ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਫਾਈ ਕਰਮਚਾਰੀ ਯੂਨੀਅਨ ਵੱਲੋਂ ਅੱਜ ਸਰਬਸੰਮਤੀ ਨਾਲ ਰਾਜਨ ਚੌਹਾਨ ਨੂੰ ਜਿਹੜਾ ਹੈ ਪ੍ਰਧਾਨ ਚੁਣਿਆ ਗਿਆ। ਸਫਾਈ ਕਰਮਚਾਰੀ ਯੂਨੀਅਨ ਵੱਲੋਂ ਜਿਹੜਾ ਅੱਜ ਸਰਬਸੰਮਤੀ ਨਾਲ ਰਾਜਨ ਚੌਹਾਨ ਨੂੰ ਜਿਹੜਾ ਪ੍ਰਧਾਨ ਚੁਣਨ ਤੋਂ ਬਾਅਦ ਯੂਨੀਅਨ ਦੇ ਹੋਰ ਵੀ ਜਿਹੜੇ ਅਹੁਦੇਦਾਰਾਂ ਦੀ ਜਿਹੜੀ ਚੋਣ ਹੈ ਅੱਜ ਸ਼ਾਂਤੀਪੂਰਨ ਢੰਗ ਦੇ ਨਾਲ ਜਿਹੜੀ ਹੈ ਪੂਰੀ ਹੋਈ ਹੈ। ਨਵੀਂ ਚੁਣੀ ਹੋਈ ਟੀਮ ਦੇ ਵੱਲੋਂ ਸ਼ਹਿਰ ਦੇ ਵਿੱਚ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਤੇ ਹੋਰ ਮਜ਼ਬੂਤ ਕਰਨ ਦੀ ਜਿਹੜੀ ਹੈ ਉਮੀਦ ਜਤਾਈ ਗਈ ਹੈ। ਸਰਪ੍ਰਸਤ ਵਜੋਂ ਜਿਹੜਾ ਸੋਨੂ ਸਾਂਗਰ ਅਤੇ ਮੇਟ ਸਰਪ੍ਰਸਤ ਵਜੋਂ ਜਿਹੜਾ ਵਰਿੰਦਰ ਬੋਵੀ ਨੂੰ ਜਿਹੜਾ ਚੁਣਿਆ ਗਿਆ। ਵਿਸ਼ਾਲ ਸਾਂਗਰ ਨੂੰ ਜਿਹੜਾ ਉਪ ਪ੍ਰਧਾਨ ਤੇ ਮਹਿਲਾ ਪ੍ਰਧਾਨ ਵਜੋਂ ਜਿਹੜਾ ਸੰਤੋਸ਼ ਰਾਣੀ ਅਤੇ ਸੈਕਟਰੀ ਵਜੋਂ ਜਿਹੜਾ ਆਬੀ ਨੂੰ ਵੀ ਜਿਹੜੀ ਸਰਬਸੰਮਤੀ ਨਾਲ ਚੁਣਿਆ ਗਿਆ। ਨਵੇਂ ਪ੍ਰਧਾਨ ਜਿਹੜੇ ਬਣੇ ਨੇ ਅੱਜ ਰਾਜਨ ਚੌਹਾਨ ਨੇ ਕਿਹਾ ਹੈ ਕਿ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਬਣਾਉਣ ਦੇ ਲਈ ਪੂਰੀ ਟੀਮ ਜਿਹੜੀ ਹੈ ਇਕਜੁੱਟ ਹੋ ਕੇ ਜਿਹੜੀ ਹੈ ਇਸ ਮੁਹਿੰਮ ਨੂੰ ਚਲਾਏਗੀ ਤੇ ਉਹਨਾਂ ਦੱਸਿਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਸਮੇਤ ਹੋਰ ਜਿਹੜੀਆਂ ਕਾਫੀ ਮੰਗਾਂ ਨੇ ਉਹ ਵੀ ਜਿਹੜਾ ਜਲਦ ਹੀ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨਾਲ ਮਿਲ ਕੇ ਜਿਹੜਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਰਾਜਨ ਚੌਹਾਨ ਦੇ ਵੱਲੋਂ ਜਿਹੜਾ ਅੱਜ ਪ੍ਰਧਾਨ ਜਿਹੜਾ ਸਰਬਸੰਮਤੀ ਨਾਲ ਚੁਣਿਆ ਜਾਂਦਾ ਹੈ, ਜਿਸ ਤੋਂ ਬਾਅਦ ਸਾਰਿਆਂ ਵੱਲੋਂ ਹੀ ਇੱਕ ਦੂਸਰੇ ਦਾ ਜਿਹੜਾ ਅੱਜ ਮੂੰਹ ਮਿੱਠਾ ਕਰਵਾ ਕੇ ਮੁਬਾਰਕਬਾਦ ਵੀ ਦਿੱਤੀਆਂ ਗਈਆਂ। ਜਿਸ ਤੋਂ ਬਾਅਦ ਅੱਜ ਰਾਜਨ ਚੌਹਾਨ ਦੇ ਵੱਲੋਂ ਕਿਹਾ ਗਿਆ ਕਿ ਹੁਣ ਕੋਈ ਵੀ ਜਿਹੜਾ ਨਗਰ ਕੌਂਸਲ ਦੇ ਵਿੱਚ ਕੰਮ ਹੋਏਗਾ ਉਹ ਮੈਂ ਜਿਹੜਾ ਇਮਾਨਦਾਰੀ ਨਾਲ ਤੇ ਸਫਜਦਾ ਦੇ ਨਾਲ ਕੰਮ ਕਰੂੰਗਾ, ਤਾਂ ਜੋ ਸ਼ਹਿਰ ਦਾ ਜਿਹੜਾ ਵਿਸਥਾਰਿਕ ਢਾਂਚਾ ਹੈ ਉਸ ਨੂੰ ਜਿਹੜਾ ਬਿਲਕੁਲ ਹੀ ਠੀਕ ਕੀਤਾ ਜਾ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਮੇਰੇ ਸਮੂਹ ਸਮੂਹ ਸ਼ਹਿਰ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਵਾਲਮੀਕੀ ਭਾਈਚਾਰਾ, ਸਭ ਨੂੰ ਮੈਂ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਮੈਨੂੰ ਤੀਜੀ ਦਫਾ ਪ੍ਰਧਾਨ ਬਣਾਇਆ, ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਜੀ, ਸਾਡੇ ਕਈ ਰੌਲੇ ਆ ਜੀ। ਇੱਕ ਤਾਂ ਸਾਡਾ ਢਾਈ ਪਰਸੈਂਟ ਦਾ ਬਕਾਇਆ ਹੈ ਤੇ ਇੱਕ ਪੇ ਕਮਿਸ਼ਨ ਦਾ ਬਕਾਇਆ ਵੀ ਪਿਆ, ਤੇ ਦੂਜਾ ਨੰਬਰ ਸਾਡੇ ਕੱਚੇ ਮੁਲਾਜ਼ਮ ਕਈ ਸਾਲਾਂ ਤੋਂ ਚੱਲਦੇ ਆ ਰਹੇ ਆ, ਵੀਹ ਵੀਹ ਤੀਹ ਤੀਹ ਸਾਲ ਹੋ ਗਏ ਕਈਆਂ ਨੂੰ ਚੱਲਦੇ ਹੋਏ, ਵੀ ਅਸੀਂ ਲਾ ਲਓ ਵੀ ਇਹਨਾਂ ਦਾ ਵੀ ਕੁਛ ਭਲਾ ਸੋਚੀਏ। ਦੂਜਾ ਨੰਬਰ ਸਾਡੇ ਜਿਹੜੇ ਵੀ ਟੈਂਪੂ ਵਾਲੇ ਆ, ਇਹਨਾਂ ਦੀ ਵੀ ਚਾਬੀਆਂ ਖੋਹ ਰੱਖੀਆਂ ਕਿੰਨੇ ਦਿਨਾਂ ਤੋਂ। ਵੀ ਦੇਖੋ, ਇਹਨਾਂ ਨੂੰ ਵੀ ਹੁਣ ਨਾ ਨਾ ਕਰਦੇ ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਸਾਲ ਹੋ ਗਏ, ਦਸ ਦਸ ਸਾਲ ਹੋ ਗਏ ਟੈਂਪੂਆਂ ਚਲਾਉਂਦਿਆਂ ਨੂੰ। ਦੇਖੋ ਵੀ ਅੱਜ ਜੇ ਇਹਨਾਂ ਦੇ ਰੁਜ਼ਗਾਰ ਤੇ ਆਪਾਂ ਲੱਤ ਮਾਰਾਂਗੇ ਤਾਂ ਇਹ ਵੀ ਗਲਤ ਆ। ਆਪਾਂ ਕਿਸੇ ਦੇ ਰੁਜ਼ਗਾਰ ਤੇ ਲੱਤ ਨਹੀਂ ਮਾਰਨੀ। ਜਿੰਨੇ ਵੀ ਬੰਦੇ ਆ ਦਿਹਾੜੀਦਾਰ, ਅਸੀਂ ਸਾਰਿਆਂ ਨੂੰ ਐਮ ਐਲ ਏ ਸਾਹਿਬ ਨੂੰ ਕਹਾਂਗੇ, ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ। ਔਰ ਦੇਖੋ, ਸਾਡੀ ਤਾਂ ਦੌੜ ਉਹਨਾਂ ਤੱਕ ਹੀ ਹੁੰਦੀ ਆ, ਕਿਉਂਕਿ ਸ਼ਹਿਰ ਦੇ ਸਾਡੇ ਮੁੱਖ ਅਪ ਉਹ ਆ ਐਮ ਐਲ ਏ ਸਾਹਿਬ ਆ ਤੇ ਮੰਤਰੀ ਸਾਹਿਬ ਆ। ਅਸੀਂ ਉਹਨਾਂ ਨੂੰ ਕਹਿੰਦੇ ਆ, ਵਿਸ਼ਵਾਸ ਦਿਲਾਵਾਂਗੇ ਵੀ ਦੇਖੋ ਜੀ, ਅਸੀਂ ਤੁਹਾਡੀ ਰਹਿਨੁਮਾਈ 'ਚ ਚੱਲਾਂਗੇ, ਜੋ ਵੀ ਤੁਸੀਂ ਕਹੋਗੇ ਅਸੀਂ ਉੱਦਾਂ ਹੀ ਚੱਲਾਂਗੇ, ਪਰ ਜਿਹੜੇ ਸਾਡੇ ਕੰਮ ਆ, ਸਾਡੇ ਕੱਚਿਆਂ ਬੰਦਿਆਂ ਦੇ ਕੰਮ ਆ, ਉਹ ਵੀ ਕਰਾਇਓ ਸਾਡੇ। ਔਰ ਜਿੰਨੇ ਵੀ ਜਿਹੜੇ ਸਾਡੇ ਟੈਂਪੂ ਚਲਾਉਂਦੇ ਆ, ਉਹਨਾਂ ਨੂੰ ਚਾਬੀਆਂ ਵਾਪਸ ਦਿਓ, ਜਿਹੜਾ ਸਾਡਾ ਬਣਦਾ ਬਕਾਇਆ ਸਾਡਾ ਉਹ ਵੀ ਦਿਲਾ ਦਿਓ। ਦੇਖੋ, ਅਸੀਂ ਤਾਂ ਉਹਨਾਂ ਨੂੰ ਮਿੰਨਤਦਾਰੀ ਓ ਕਰ ਸਕਦੇ ਆ ਐਮ ਐਲ ਏ ਸਾਹਿਬ ਨੂੰ। ਦੇਖੋ, ਮੌਜੂਦਾ ਐਮ ਐਲ ਏ ਆ, ਔਰ ਸਾਰੀ ਬਰਾਦਰੀ ਇਕੱਠੀ ਕਰਕੇ ਇੱਕ ਦਫਾ ਅਸੀਂ ਉਹਨਾਂ ਨੂੰ ਬੁਲਾਵਾਂਗੇ ਵੀ ਜ਼ਰੂਰ ਵੀ ਦੇਖੋ ਜੀ, ਸਾਡਾ ਕੰਮ ਕਰੋ ਔਰ ਸਾਡੇ ਬੰਦਿਆਂ ਦੇ ਸਿਰ ਤੇ ਹੱਥ ਰੱਖੋ ਔਰ ਇਹਨਾਂ ਦੇ ਸਾਰੇ ਕੰਮ ਕਰਾਓ।
ਇਹ ਤਾਂ ਗੱਲਾਂ ਹੋ ਗਈਆਂ ਜੀ ਜਿਹੜੀ ਤੁਹਾਡੀ ਪ੍ਰਧਾਨਗੀ ਤੁਹਾਨੂੰ ਥਾਪੀ ਗਈ ਹੈਗੀ ਹੈ, ਤੁਹਾਡੀਆਂ ਮੰਗਾਂ ਹੋ ਗਈਆਂ। ਸ਼ਹਿਰ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਸ਼ਹਿਰ ਬਾਰੇ ਤਾਂ ਐਵੇਂ ਹੈ ਜੀ, ਜਿਹੜੇ ਬੰਦੇ ਜਿੰਨੇ ਵੀ ਹੈਗੇ ਆ, ਉਨੇ ਕੁ ਬੰਦੇ ਤਾਂ ਕੰਮ ਕਰਦੇ ਹੀ ਆ ਸਾਡੇ, ਤਕਰੀਬਨ ਹੀ ਕੰਮ ਕਰਦੇ ਆ। ਔਰ ਪੂਰਾ ਸ਼ਹਿਰ ਸਾਫ਼ ਵੀ ਕਰ ਰੱਖਿਆ, ਇਹ ਨਹੀਂ ਹੈਗਾ ਵੀ ਸ਼ਹਿਰ 'ਚ ਕਿਤੇ ਗੰਦ ਆ। ਅਸੀਂ ਸ਼ਹਿਰ ਦੀ ਸਫਾਈ ਪੂਰੀ ਦਿਲੋਂ ਕਰਦੇ ਆ ਔਰ ਕੋਈ ਬੰਦਾ ਸਾਡਾ ਕੋਈ ਛੁੱਟੀ ਨਹੀਂ ਮਾਰਦਾ। ਜਿੱਦਣ ਕੋਈ ਤਿੱਥ ਤਿਉਹਾਰ ਵੀ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਸ਼ਹਿਰ ਦੇ ਵਿੱਚ, ਉਹ ਵੀ ਕੰਮ ਬੜੇ ਅਸੀਂ ਸਵੇਰੇ ਛੇ ਵਜੇ ਆ ਕੇ, ਪੰਜ ਵਜੇ ਆ ਕੇ ਡਿਊਟੀਆਂ ਦੇ ਪਾਬੰਦ ਆ, ਅਸੀਂ ਸਾਰੇ ਕੰਮ ਕਰਦੇ ਆ ਜੀ।
ਡਿਊਟੀ ਡਬਲ ਡਬਲ ਹੋ ਜਾਂਦੀ ਹੈ। ਇੱਕ ਪਿੱਛੇ ਜੇ ਥੋੜੇ ਜਿਹਾ ਸਮਾਂ ਪਹਿਲੇ ਹੀ ਹੜਤਾਲ ਕੀਤੀ ਗਈ ਸੀਗੀ, ਕੁਝ ਤੁਹਾਡੀਆਂ ਮੰਗਾਂ ਲਟਕੀਆਂ ਹੋਈਆਂ ਨੇ, ਉਹਦੇ ਬਾਰੇ ਹੁਣ ਤੁਹਾਡੇ ਮਤਲਬ ਕੀ ਗੌਰ ਕਰੋਗੇ ਤੁਸੀਂ ਉਹਦੇ ਤੇ?
ਦੇਖੋ ਜੀ, ਹੁਣ ਤਾਂ ਮੈਂ ਦੇਖੋ ਐਮ ਐਲ ਏ ਸਾਹਿਬ ਆ ਸਾਡੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਅਸੀਂ ਗੌਰ ਕਰਾਂਗੇ ਵੀ ਐਮ ਐਲ ਏ ਸਾਹਿਬ ਸਾਡੀਆਂ ਮੰਗਾਂ 'ਤੇ ਗੌਰ ਕੀਤੀ ਜਾਵੇ। ਦੇਖੋ, ਪਹਿਲਾਂ ਵੀ ਦੇਖੋ ਸਾਡੀ ਹੜਤਾਲ ਕਰੀ ਸੀਗੀ, ਜਿਹੜਾ ਪਹਿਲਾਂ ਪ੍ਰਧਾਨ ਸੀਗਾ ਉਹਨੇ ਗੌਰ ਕਰੀ ਸੀਗੀ। ਦੇਖੋ, ਹੁਣ ਤਿੰਨ ਸਾਲ ਹੋ ਗਏ ਸੀ ਉਹਨੂੰ, ਦੋ ਸਾਲ ਪਤਾ ਨਹੀਂ ਤਿੰਨ ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਉਹਨੇ ਕੋਈ ਬਰਾਦਰੀ ਦੇ ਕੰਮ ਨਹੀਂ ਕਰਾਏ ਸੀਗੇ। ਔਰ ਮੈਂ ਵਿਸ਼ਵਾਸ ਦਿਲਾਨਾ ਵੀ ਦੇਖੋ, ਪਹਿਲਾਂ ਵੀ ਮੈਨੇ ਕੰਮ ਕਰਾਇਆ, ਹੁਣ ਵੀ ਮੈਂ ਕੰਮ ਕਰਾਉ।
ਹਾਂਜੀ, ਅਸੀਂ ਨਾ ਇਹਨਾਂ ਨੇ ਪਹਿਲਾਂ ਪ੍ਰਧਾਨ ਬਣਾਇਆ ਸੀ ਜੀ, ਇਹਨੇ ਸਾਡਾ ਬਕਾਇਆ ਦਵਾਇਆ ਸੀ।
ਅੱਛਾ।
ਹੁਣ ਦੁਬਾਰਾ ਕਦਮ ਚੱਕਿਆ ਜੀ ਇਹ ਵੀ ਇਹੀ ਪ੍ਰਧਾਨ ਬਣਾਵਾਂਗੇ ਅਸੀਂ ਇਸ ਨੂੰ, ਇਹੀ ਸਾਡਾ ਬਕਾਇਆ ਵਰਦੀਆਂ ਵੀ ਇਹੀ ਦਵਾਏਗਾ। ਨਾਲੇ ਮੁੰਡੇ ਪੱਕੇ ਆ ਜੀ, ਇਹ ਵੀ ਨਹੀਂ ਹੋ ਰਹੇ।
ਮਤਲਬ ਭੱਜ ਨੱਠ ਕਰਨ ਵਾਲਾ ਬੰਦਾ ਕਰਨ ਵਾਲਾ ਬੰਦਾ ਹੈ।
ਭੱਜ ਨੱਠ ਕਰ ਕਰਨ ਵਾਲਾ ਬੰਦਾ ਹੈ।
ਠੀਕ ਹੈ।
ਹਾਂਜੀ।